ਵੱਲ ਨੂੰ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਬੱਤੀਵਾਂ ਦਿਨ ਮਰਨ ਵਰਤ ਤੇ ਬੈਠੇ ਨੇ ਲਗਾਤਾਰ। ਜੇਕਰ ਹਾ ਹਾਲਾਤ ਦੀ ਗੱਲ ਕਰ ਲਈਏ ਤਾਂ ਉਹ ਵੀ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਹਾਲਤ ਵੀ ਵਿਗੜਦੀ ਹੋਈ ਦਿਖਾਈ ਦੇ ਰਹੀ ਆ। ਪਰ ਇਸ ਦੇ ਵਿੱਚ ਸੁਪਰੀਮ ਕੋਰਟ ਸੁਪਰੀਮ ਕੋਰਟ ਦਾ ਇੱਕ ਅਹਿਮ ਨੋਟਿਸ ਪੰਜਾਬ ਸਰਕਾਰ ਨੂੰ ਕੱਢਿਆ ਗਿਆ ਅਤੇ ਉਹਨਾਂ ਨੇ ਆਖਿਆ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ। ਉੱਥੇ ਹੀ ਦੱਸਿਆ ਜਾ ਰਿਹਾ ਕਿ ਸੁਪਰੀਮ ਕੋਰਟ ਦੇ ਵੱਲੋਂ ਕੱਲ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆਨਲਾਈਨ ਗੱਲਬਾਤ ਕੀਤੀ ਜਾਊਗੀ। ਪਰ ਉਸ ਤੋਂ ਪਹਿਲਾਂ ਸਾਡੇ ਨਾਲ ਕਿਸਾਨ ਨੇਤਾ ਸੁਖਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਬੱਤੀਵਾਂ ਦਿਨ ਤੇ ਸੁਪਰੀਮ ਕੋਰਟ ਦਾ ਇੱਕ ਨਵਾਂ ਫਰਮਾਨ ਪੰਜਾਬ ਸਰਕਾਰ ਨੂੰ?
ਅ, ਦੇਖੋ, ਮੈਨੂੰ ਹੈਰਾਨੀ ਹੁੰਦੀ ਆ ਕਿ ਸੁਪਰੀਮ ਕੋਰਟ ਨੂੰ ਇੰਨੀ ਜ਼ਿਆਦਾ ਚਿੰਤਾ ਵਾ ਡੱਲੇਵਾਲ ਸਾਹਿਬ ਦੀ। ਆਪਾਂ ਆਦਰ ਕਰਦੇ ਹਾਂ ਸਰਵ ਸੰਸਥਾ ਦਾ। ਅ, ਆਪਾਂ ਵੀਸੀ ਵਾਸਤੇ ਵੀ ਤਿਆਰ ਹੋਏ ਸੀ, ਉਸ ਦਿਨ ਵੀ ਡੱਲੇਵਾਲ ਸਾਹਿਬ ਦੀ ਸਿਹਤ ਕਾਫੀ ਖਰਾਬ ਸੀਗੀ। ਅੱਜ ਤੇ ਫਿਰ ਬੱਤੀਵਾਂ ਦਿਨ ਹੋ ਗਿਆ, ਉਸ ਦਿਨ ਹੈ ਸੀਗਾ, ਚਲੋ ਪ੍ਰੋਬਲਮ ਆਈ, ਲੇਕਿਨ ਡੱਲੇਵਾਲ ਸਾਹਿਬ ਨੇ ਉਸ ਦਿਨ ਦ੍ਰਿੜ ਇਰਾਦਾ ਕੀਤਾ ਕਿ ਮੈਂ ਸੁਪਰੀਮ ਕੋਰਟ ਦੇ ਸਾਹਮਣੇ ਆਪਣਾ ਪੱਖ ਪੇਸ਼ ਕਰਨਾ ਚਾਹੁੰਦਾ। ਵੀਡੀਓ ਕਾਨਫਰੰਸ ਦੇ ਜ਼ਰੀਏ ਆਪਾਂ ਲਾਈਵ ਵੀ ਹੋਏ ਉੱਥੇ, ਲੇਕਿਨ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਚਲੋ ਜੇ ਕੱਲ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਆ ਤੇ ਹੋ ਜਾਈ ਗੱਲ, ਕੋਈ ਇਹੋ ਜਿਹੀ ਪ੍ਰੋਬਲਮ ਜੋ ਬੋਲਣ ਦੀ ਸਥਿਤੀ 'ਚ ਹੋਏ ਤਾਂ, ਕਿਉਂ ਜਿੱਦਾਂ ਮੈਨੂੰ ਲੱਗਣ ਡਿਆ ਪਿਛਲੇ ਦੋ ਦਿਨ ਤੋਂ ਸਿਹਤ ਕਾਫੀ ਡਾਊਨ ਜਾ ਰਹੀ ਆ, ਮੈਨੂੰ ਲੱਗਦਾ ਨਹੀਂ ਕਿ ਉਹ ਕੁਝ ਬੋਲ ਸਕਣ, ਪਰ ਫਿਰ ਵੀ ਜੋ ਬੋਲਣ ਯੋਗ, ਜੇਕਰ ਬੋਲਣ ਦੇ ਕਾਬਿਲ ਹੋਏ ਤੇ ਹੰਡਰਡ ਪਰਸੈਂਟ ਸੁਪਰੀਮ ਕੋਰਟ ਅੱਗੇ ਗੱਲ ਆਪਣੀ ਰੱਖਣਗੇ। ਜਿੱਥੇ ਗੱਲ ਆਉਣ ਡਈ ਆ ਕਿ ਬਈ ਇਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ, ਜਗਜੀਤ ਸਿੰਘ ਡੱਲੇਵਾਲ ਕੋਈ ਇਨਸਾਨ ਨਹੀਂ ਰਹਿ ਗਿਆ, ਇੱਕ ਦੇਸ਼ ਦੀ ਸੋਚ ਬਣ ਗਿਆ ਉਹਨਾਂ ਕਿਸਾਨਾਂ ਮਜ਼ਦੂਰਾਂ ਦੀ ਜਿਹੜੇ ਪਿਛਲੇ ਸੱਤਰ ਸਾਲ ਤੋਂ ਕਿਸ- ਅ, ਸਰਕਾਰਾਂ ਦੁਆਰਾ ਦੱਬੇ ਕੁਚਲੇ ਜਾ ਰਹੇ ਨੇ। ਔਰ ਹੁਣ ਤੇ ਹੋਰ ਵੱਡਾ ਹਮਲਾ ਕਿ ਕਾਰਪੋਰੇਟ ਘਰਾਣੇ ਸਿੱਧਾ ਇਹਨੇ ਜ਼ਮੀਨਾਂ ਤੇ ਕਬਜ਼ਾ ਕਰਕੇ, ਇਹਦੇ ਰੋਜ਼ਗਾਰ ਤੇ ਕਬਜ਼ਾ ਕਰਕੇ ਇਹਨਾਂ ਨੂੰ ਗੁਲਾਮ ਅੰਗਰੇਜ਼ਾਂ ਨਾਲੋਂ ਮਾੜੀ ਸਥਿਤੀ ਲਿਆਉਣਾ ਚਾਹੁੰਦੇ ਆ। ਸੋ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਸਾਡੀ ਜਿਹੜੀ ਆ ਸਾਡੇ ਵਾਸਤੇ ਬੜੀ ਸਤਿਕਾਰਯੋਗ ਆ, ਪਰ ਅਸੀਂ ਕਹਿੰਦੇ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਸਰਕਾਰ ਨੇ ਮੰਨੀਆਂ ਹੋਈਆਂ ਨੇ। ਸਰਕਾਰ ਨੂੰ ਨਿਰਦੇਸ਼ ਕਰੇ ਕਿ ਅਗਰ ਮੰਗਾਂ ਮੰਨੀਆਂ, ਦੇਸ਼ ਦਾ ਉਪ ਰਾਸ਼ਟਰਪਤੀ ਕਹਿ ਰਿਹਾ ਤੇ ਸੁਪਰੀਮ ਕੋਰਟ ਵੀ ਉਸੇ ਲਾਈਨਾਂ ਚਲਾ ਜਾ ਵੀ ਹਾਂ ਵੀ ਅਗਰ ਮੰਗਾਂ ਮੰਨੀਆਂ ਨੇ ਲਾਗੂ ਕਰ ਦਿਓ। ਬੜਾ ਆਉਂਦਾ ਜੀ ਕਿਹਦੇ ਨਾਲ ਗੱਲ ਕਰੀਏ, ਰਾਤੀ ਮੇਰੇ ਨਾਲ ਕਹਿੰਦੇ ਸੀ ਕਿਹਦੇ ਨਾਲ ਕਿਹਦੇ ਨਾਲ ਗੱਲ ਕਰੀਏ ਜੀ? ਮੈਂ ਕਿਹਾ ਜੀ ਪਹਿਲੀ ਚਾਰ ਮਹੀਨੇ ਕਿਹਦੇ ਨਾਲ ਕਰਨੀ ਤੁਸੀਂ? ਜਿਹੜੀਆਂ ਚਾਰ ਮੀਟਿੰਗਾਂ ਪਹਿਲਾਂ ਹੋਈਆਂ ਇਸੇ ਮੋਰਚੇ ਨਾਲ ਕੀਤੀਆਂ ਨਾ, ਕਿਵੇਂ ਔਰ ਐਸਕੇਐਮ ਨਾਨ ਪੋਲੀਟੀਕਲ ਨਾਲ। ਤੁਸੀਂ ਸਾਡੇ ਨਾਲ ਮੀਟਿੰਗ ਨਹੀਂ ਕਰਨੀ ਚਾਹੁੰਦੇ, ਤੁਸੀਂ ਮੰਗਾਂ ਮੰਨ ਲਓ, ਅਸੀਂ ਆਪਣੇ ਘਰ ਚਲ ਜਾਂਦੇ ਆ। ਮੈਨੂੰ ਲੱਗਦਾ ਜੋ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਆ ਨਾ, ਇਹ ਪਹਿਲਾਂ ਵੀ ਇਹੀ ਸੇਮ ਲਾਈਨ ਤੇ ਦਿੱਤੇ ਸੀਗੇ। ਉਹ ਛੁੱਟੀਆਂ ਹੋ ਗਈਆਂ ਸੀ, ਦੋ ਤਰੀਕ ਪਾਈ ਸੀ, ਹੁਣ ਵਿਚਕਾਰ ਇੱਕ ਡੇਟ ਹੋਰ ਐਮਰਜੈਂਸੀ ਪਾਤੀ ਆ। ਚੰਗੀ ਗੱਲ ਆ, ਅਗਰ ਫੇਰ ਫਿਕਰਮੰਦ ਨੇ, ਪਰ ਫਿਕਰ ਜਿਹੜਾ ਉਧਰ ਜ਼ਾਹਰ ਕਰਨਾ ਚਾਹੀਦਾ ਮੰਗਾਂ ਮੰਨਣ ਵਾਲੇ ਪਾਸੇ। ਕੱਲ ਕਹਿ ਦੇਣ ਮੰਗਾਂ ਮੰਨਣੀਆਂ, ਮੰਨ ਲੈ ਕੇਂਦਰ ਸਰਕਾਰ, ਅੱਜ ਕੱਲ ਮਰਨ ਤੋੜ ਦਾਂਗੇ ਆਪਾਂ, ਕਿਸੇ ਦੀ ਲੋੜ ਨਹੀਂ ਆਪਾਂ ਨੂੰ।
ਪ੍ਰਧਾਨ ਜੀ, ਲਗਾਤਾਰ ਅਸੀਂ ਵੀ ਵੇਖ ਰਹੇ ਹਾਂ, ਤੁਹਾਡੇ ਕੋਲ ਵੀ ਲਗਾਤਾਰ ਸਰਕਾਰ ਦੇ ਨੁਮਾਇੰਦੇ ਵੀ ਆ ਰਹੇ ਨੇ, ਕੀ ਲੱਗਦਾ ਮਨਸ਼ਾ ਕੀ ਹੈ? ਕਿਉਂਕਿ ਕੱਲ ਸਪੀਕਰ ਸਾਹਿਬ ਵੀ ਆਏ ਸੀ, ਉਹ ਵੀ ਕਹਿੰਦੇ ਸੀ ਮੈਂ ਇੱਕ ਕਿਸਾਨ ਬਣ ਕੇ ਆਇਆ, ਸਰਕਾਰ ਦਾ ਨੁਮਾਇੰਦਾ ਨਹੀਂ, ਮੈਂ ਕੁਝ ਕਹਿ ਹੀ ਨਹੀਂ ਸਕਦਾ, ਕਿਉਂਕਿ ਜਦੋਂ ਸਵਾਲ ਪੁੱਛੇ ਗਏ ਵੀ ਤੁਸੀਂ ਕਿਉਂ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਇਕੱਠੇ ਹੋ ਕੇ ਮੀਟਿੰਗ ਕਰਦੇ।
ਇਸ ਦੇ ਸਟੇਟ ਦਾ ਮੁੱਖ ਮੰਤਰੀ ਵੀ ਕਹਿੰਦਾ ਸੀ ਕਿ ਮੈਂ ਕਿਸਾਨ ਦਾ ਬੇਟਾ ਵਾਂ, ਕਿਸਾਨਾਂ ਦਾ ਵਕੀਲ ਆ।
ਕਿੱਥੇ ਇਸ ਵੇਲੇ ਆਸਟ੍ਰੇਲੀਆ ਛੁੱਟੀਆਂ ਕੱਟਣ ਡਿਆ? ਅਗਰ ਉਹ ਸਮਝਦਾ ਡੱਲੇਵਾਲ ਸਾਹਿਬ ਏਡੀ ਵੱਡੀ ਸ਼ਖਸੀਅਤ ਆ ਔਰ ਸਟੇਟ ਦਾ ਮੁੱਖ ਮੰਤਰੀ ਛੁੱਟੀ ਚਲਾ, ਜਦੋਂ ਲੜਾਈ ਹੁੰਦੀ ਹੈ ਨਾ ਫੌਜ ਦੇ ਵਿੱਚ ਵੀ, ਤੇ ਸਾਰੇ ਫੌਜੀਆਂ ਛੁੱਟੀਆਂ ਕੈਂਸਲ ਹੋ ਜਾਂਦੀਆਂ ਨੇ ਐਮਰਜੈਂਸੀ ਹਾਲਾਤਾਂ ਦੇ ਵਿੱਚ, ਠੀਕ ਆ ਨਾ? ਬੱਤੀ ਤੀਹ ਦਿਨ ਤੱਕ ਯਾਦ ਨਾ ਆਈ ਪੰਜਾਬ ਸਰਕਾਰ ਨੂੰ। ਤੀਹ ਦਿਨ ਬਾਅਦ ਪੰਜਾਬ ਸਰਕਾਰ ਦਾ ਵਫਦ ਆਇਆ। ਹਾਂ, ਇੰਡੀਵਿਜੂਅਲ ਐਮਐਲਏ ਐਮਪੀ ਆਉਂਦੇ ਰਹੇ ਨੇ, ਇੰਡੀਵਿਜੂਅਲ ਕਪੈਸਿਟੀ 'ਚ ਆਉਂਦੇ ਰਹੇ, ਸਰਕਾਰੀ ਤੌਰ ਤੇ ਜਿਹੜਾ ਵਫਦ ਆ ਉਹ ਤੀਹ ਦਿਨ ਬਾਅਦ ਆਇਆ। ਕੱਲ੍ਹ ਸਪੀਕਰ ਸਾਹਿਬ ਆਏ। ਮੇਰਾ ਸਿੱਧਾ ਸਵਾਲ ਸੀਗਾ ਕਿ ਜੇ ਤੁਸੀਂ ਪੰਜਾਬ ਸਰਕਾਰ ਕੀ ਕਰ ਰਹੀ ਤੀਹ ਦਿਨ ਤੋਂ, ਕਿਹੜਾ ਐਕਸ਼ਨ ਲਿਆ, ਕੇਂਦਰ ਸਰਕਾਰ ਨੇ ਕੀ ਕੀਤਾ? ਸਾਡੀ ਮੰਗ ਸੀ ਪੰਜਾਬ ਸਰਕਾਰ ਜਿੰਨੇ ਆਪਣੇ ਸਾਧਨ ਆ ਉਹ ਵਰਤੇ, ਸਾਨੂੰ ਇਹ ਵਿਸ਼ਵਾਸ ਹੋਵੇ ਕਿ ਜਿਹੜਾ ਸਾਡਾ ਮੁੱਖ ਮੰਤਰੀ ਸਾਡੀ ਗੱਲ ਕਰ ਰਿਹਾ, ਕੇਂਦਰ ਨਹੀਂ ਸੁਣ ਰਿਹਾ। ਪਰ ਇੱਥੇ ਤੇ ਹੁੰਦਾ ਹੀ ਕੁਝ ਹੋਰ ਆ। ਕੇਂਦਰ ਦੇ ਇਸ਼ਾਰੇ ਤੇ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਿਆ ਜਾਂਦਾ ਛੱਬੀ ਤਰੀਕ ਨੂੰ ਅੰਦੋਲਨ ਨੂੰ ਤਾਰਪੀਡੋ ਕਰਨ ਵਾਸਤੇ। ਫਿਰ ਹੁਣ ਜਿਹੜੇ ਆ ਚੱਲਣ ਡਿਆ ਕੰਮ ਕਿ ਮੈਡੀਕਲ ਏਡ ਲੈ ਲਓ, ਵੀ ਅਸੀਂ ਅੰਦੋਲਨ ਕਰ ਰਹੇ ਹਾਂ, ਇੱਕ ਗੁਰੂ ਦਾ ਸਿੱਖ ਅਰਦਾਸ ਕਰਕੇ ਬੈਠਾ ਹੋਇਆ ਵਾ ਆਪਣਾ ਬਲਿਦਾਨ ਵਾਸਤੇ ਜਾਂ ਆਪਣੀਆਂ ਮੰਗਾਂ ਮਨਾਉਣ ਵਾਸਤੇ। ਪਰਸੋਂ ਵੀ ਉਹਨਾਂ ਜਵਾਬ ਦਿੱਤਾ, ਕੱਲ੍ਹ ਵੀ ਸੇਮ ਜਵਾਬ ਸੀਗਾ ਕਿ ਮੇਰੇ ਵੱਲ ਨਾ ਭੱਜੋ, ਮੇਰੀ ਸਿਹਤ ਵੱਲ ਨਾ ਭੱਜੋ, ਜੋ ਤੁਹਾਡੇ ਫਰਜ਼ ਆ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰੋ, ਮੰਗਾਂ ਮਨਵਾਓ। ਜਿਹੜੇ ਦੂਜੇ ਸੂਬੇ ਨੇ, ਸਾਰੀਆਂ ਸਟੇਟਾਂ ਦੇ, ਅਸੀਂ ਸਾਰੀਆਂ ਕੱਲ੍ਹ ਇਸ ਤੋਂ ਕਿਹਾ ਕਿ ਜਿਹੜੀਆਂ ਪਾਰਟੀਆਂ ਸਾਨੂੰ ਪਿਛਲੀ ਵਾਅਦਾ ਕੀਤਾ ਸੀਗਾ ਕਿ ਪ੍ਰਾਈਵੇਟ ਬਿੱਲ ਲਿਆਵਾਂ, ਕੋਈ ਦੱਸੇ ਪਾਰਟੀ ਕਿਹਨੇ ਲਿਆਂਦਾ? ਅਗਰ ਲਿਆਂਦਾ ਵਿਖਾਵੇ ਸਾਨੂੰ ਨਾ। ਇਹ ਸਭ ਪੋਲੀਟੀਕਲ ਪਾਰਟੀ ਸ਼ੋਸ਼ੇ ਹੁੰਦੇ ਨੇ, ਵੋਟ ਰਵਾ ਬੈਂਕ ਦੀ ਰਾਜਨੀਤੀ ਆ, ਜਿੱਧਰ ਲੋਕ ਜ਼ਿਆਦਾ ਤੁਰ ਪਏ ਇਹ ਪਾਰਟੀਆਂ ਉੱਧਰ ਨੂੰ ਤੁਰ ਪੈਂਦੀਆਂ।
ਪ੍ਰਧਾਨ ਜੀ, ਤੁਸੀਂ ਅਰਦਾਸ ਦੀ ਗੱਲ ਕੀਤੀ ਹੈ, ਸਾਨੂੰ ਵੀ ਪਤਾ ਲੱਗਿਆ ਕਿ ਜਦੋਂ ਡੱਲੇਵਾਲ ਸਾਹਿਬ ਪਿੰਡੋਂ ਨਿਕਲੇ ਨੇ, ਗੁਰੂ ਘਰ 'ਚ ਅਰਦਾਸ ਕੀਤੀ ਹੈ ਵੀ ਜਾਂ ਤਾਂ ਜਿੱਤ ਜਾਂ ਫਿਰ ਸ਼ਹਾਦਤ। ਇਸੇ ਤਰ੍ਹਾਂ ਮਸਤੂਆਣਾ ਸਾਹਿਬ ਵੀ ਨਤਮਸਤਕ ਹੋ ਹੋ ਕੇ ਆਏ ਨੇ। ਪਰ ਜੇਕਰ ਹਾਲਾਤਾਂ ਦੀ ਗੱਲ ਕਰ ਲਈਏ, ਹੁਣ ਕਿਹੋ ਜਿਹੇ ਹਾਲਾਤ ਨੇ ਅੱਜ?
ਇਹ ਹਾਲਾਤ ਦੇਖੋ, ਬੱਤੀ ਦਿਨ ਬਾਅਦ ਅਗਰ ਤੁਸੀਂ ਇਹ ਵੇਖੋ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਸਿਹਤ ਬਹੁਤ ਡਾਊਨ ਆ, ਕੀਟੋਨ ਬਲੱਡ ਜਿਹੜਾ ਵਾ ਉਹ ਕਾਫੀ ਵੱਧ ਚੁੱਕਾ ਵਾ ਲੈਵਲ ਜਿਹੜਾ ਉਹਦਾ, ਮੈਨੂੰ ਲੱਗਦਾ ਕਿ ਕਾਫੀ ਖਤਰੇ ਵਾਲੀ ਗੱਲ ਆ। ਲੇਕਿਨ ਜੇ ਆਪਾਂ ਇਹ ਗੱਲ ਕਹੀਏ ਕਿ ਜਿੰਨੀ ਵਾਰੀ ਅਸੀਂ ਅੰਦਰ ਜਾਂਦੇ ਮਿਲਣ ਵਾਸਤੇ, ਉਹਦੀ ਇੱਕ ਹੀ ਗੱਲ ਹੁੰਦੀ ਆ ਕਿ ਜਿਹੜੀ ਆ ਸੰਗਤ ਆਈ ਆ ਨਾ, ਇਹਦੇ ਰਹਿਣ ਸਹਿਣ ਦਾ ਬੰਦੋਬਸਤ, ਇਹਦੇ 'ਚ ਕਮੀ ਨਹੀਂ ਹੋਣੀ ਚਾਹੀਦੀ। ਤੁਸੀਂ ਵੇਖਿਆ ਨਾ ਰਾਤ ਰਾਤ ਇੱਕ ਰਾਤ ਦੇ ਸ਼ੈੱਡ ਬਣਾਇਆ, ਠੀਕ ਹੈ ਨਾ, ਉਹਨਾਂ ਨੇ ਇੰਸਟਰਕਸ਼ਨ ਵੀ ਰਾਤ ਤੱਕ ਨਹੀਂ ਬਣਿਆ ਤਾਂ ਮੈਨੂੰ ਮੇਰੇ ਨਾਲ ਮੈਨੂੰ ਜਵਾਬ ਦਿਓ ਆਣ ਕੇ। ਦੂਜੀ ਗੱਲ ਹੁੰਦੀ ਇਹ ਹੁੰਦੀ ਆ ਕਿ ਕਿਤੇ ਢਿੱਲੇ ਨਾ ਪੈ ਜਾਓ, ਅਸੀਂ ਅੰਦੋਲਨ ਲੜਨਾ ਵਾ, ਜਿੱਤਣਾ ਵਾ। ਜੇ ਤੁਸੀਂ ਢਿੱਲੇ ਪੈ ਗਏ, ਉਹਨਾਂ ਨੇ ਆਪਣੀ ਕਾਰਵਾਈ ਕਰਤੀ ਜੋ ਉਹਨਾਂ ਬਲਿਦਾਨ ਦੇਣ ਵਾਸਤੇ ਪ੍ਰਣ ਕਰ ਲਿਆ ਔਰ ਕੀਤਾ ਉਹਨਾਂ ਨੇ। ਹੁਣ ਸੰਗਤ ਦੀ ਜਿਹੜੀ ਡਿਊਟੀ ਆ ਕਿ ਉਹਨਾਂ ਦੀ ਸੁਰੱਖਿਆ ਕਰੇ, ਸਰਕਾਰ ਉਹਨਾਂ ਨੂੰ ਚੁੱਕ ਕੇ ਗਲੂਕੋਜ਼ ਨਾ ਲਾ ਦੇ, ਉਹਦਾ ਜਿਹੜਾ ਮਰਨ ਤੜਵਾ ਨਾ ਦੇਵੇ, ਇਹ ਸੰਗਤ ਦੀ ਜ਼ਿੰਮੇਵਾਰੀ ਆ। ਜਿਹੜੀ ਗੱਲ ਸੁਪਰੀਮ ਕੋਰਟ ਕਹਿੰਦੀ ਉਹਨਾਂ ਨੂੰ ਬੰਧਕ ਬਣਾ ਰੱਖਿਆ, ਜਿਹੜੀ ਸੋਚ ਆ ਕਦੀ ਬੰਧਕ ਨਹੀਂ ਹੁੰਦੀ ਕਿਸੇ ਦੀ, ਸੋਚ ਜਿਹੜੀ ਪੂਰੇ ਦੇਸ਼ ਚੱਲਦੀ ਆ। ਔਰ ਮੈਂ ਹੈਰਾਨੀ ਹੁੰਦੀ ਆ ਕਿ ਆਪਾਂ ਨੇ ਚੌਵੀ ਦਾ ਪ੍ਰੋਗਰਾਮ ਦਿੱਤਾ, ਛੱਬੀ ਦਾ ਦਿੱਤਾ, ਸਾਨੂੰ ਉਸ ਜਗ੍ਹਾ ਤੋਂ ਰਿਪੋਰਟਾਂ ਆਈਆਂ ਜਿੱਥੇ ਕੋਈ ਸਾਡਾ ਸੰਗਠਨ ਨਹੀਂ ਆ, ਉੱਥੋਂ ਦੇ ਲੋਕਾਂ ਨੇ ਜਗਜੀਤ ਸਿੰਘ ਡੱਲੇਵਾਲ ਦੇ ਅੰਦੋਲਨ ਦਾ ਸਮਰਥਨ ਕੀਤਾ, ਕੈਂਡਲ ਮਾਰਚ ਕੱਢਿਆ, ਇੱਕ ਦਿਨ ਦੀ ਭੁੱਖ ਹੜਤਾਲ ਰੱਖੀ।
ਫਿਰ ਵੀ ਸਰਕਾਰ ਸੁਣਦੀ ਨਹੀਂ, ਗੁੰਗੀ ਬਹਿਰੀ ਬਣੀ, ਇੰਨੀ ਨਿਰਦਈ ਬਣੀ, ਇੰਨੀ ਸੰਵੇਦਨਹੀਨਤਾ ਵਾ। ਮੈਨੂੰ ਚਾਹੀਦਾ ਸੁਪਰੀਮ ਕੋਰਟ ਦੇਸ਼ ਦੀ ਸਰਵਉੱਚ ਸੰਸਥਾ, ਉਹਨੂੰ ਕੇਂਦਰ ਸਰਕਾਰ ਨੂੰ ਨਿਰਦੇਸ਼ ਦੇਣਾ ਚਾਹੀਦਾ ਕਿ ਅਗਰ ਬਈ ਵਾਅਦਾ ਕੀਤਾ ਸੀਗਾ ਤੇ ਇਹਨੂੰ ਲਾਗੂ ਕਰ ਦੇ, ਜੇ ਨਹੀਂ ਵਾਅਦਾ ਕੀਤਾ ਤੇ ਆਪਣਾ ਦੱਸ ਇਹ 'ਚ ਕਿਸਾਨ ਝੂਠ ਬੋਲਦੇ ਨੇ।
ਜੀ ਬਿਲਕੁਲ, ਐਸੀ ਕਿਸਾਨ ਨੇਤਾ ਜਿਨ੍ਹਾਂ ਨੇ ਆਖਿਆ ਕਿ ਵੀ ਸੁਪਰੀਮ ਕੋਰਟ ਦੇ ਵੱਲੋਂ ਜੋ ਅੱਜ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਗਏ ਨੇ, ਅਸੀਂ ਉਸ ਦੀ ਸਵਾਗਤ ਕਰਦੇ ਹਾਂ। ਪਰ ਉੱਥੇ ਹੀ ਇਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਜੋ ਨੁਮਾਇੰਦੇ ਹੁਣ ਆ ਰਹੇ ਨੇ ਉਹ ਕਿੱਥੇ ਸੀ, ਉਹਨਾਂ ਨੇ ਕਿਉਂ ਨਹੀਂ ਮਿਲ ਕੇ ਕੇਂਦਰ ਸਰਕਾਰ ਦੇ ਨਾਲ ਕੋਈ ਗੱਲਬਾਤ ਕੀਤੀ, ਕੇਂਦਰ ਸਰਕਾਰ ਤੇ ਕਿਉਂ ਨਹੀਂ ਦਬਾਅ ਬਣਾਇਆ ਗਿਆ। ਪਰ ਉੱਥੇ ਹੀ ਆਖਿਆ ਕਿ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਵਰਤ ਤੋਂ ਸ਼ੁਰੂ ਕਰਨ ਹੋਣ ਤੋਂ ਪਹਿਲਾਂ ਆਪਣੇ ਪਿੰਡ ਅਤੇ ਗੁਰੂ ਘਰ ਦੇ ਵਿੱਚ ਅਰਦਾਸ ਕਰਕੇ ਨਿਕਲੇ ਸੀ ਕਿ ਜਾਂ ਤਾਂ ਜਿੱਤ ਪ੍ਰਾਪਤ ਹੋਵੇ ਜਾਂ ਫਿਰ ਸ਼ਹਾਦਤ।